ਲਓ ਵੀ ਮਿੱਤਰੋ, ਆਹ ਦੇਖੋ ਮੋਟਰਸਾਈਕਲ ਦੇ ਉੱਤੇ ਕਣੀਆਂ ਦੇਖ ਲਓ। ਇੱਥੇ ਡਾਲ ਮੀਂਹ ਨਹੀਂ ਹੈਗਾ, ਜਮਾ ਸੁੱਕਾ ਪਿਆ ਨਾ। ਉਹ ਉੱਥੇ ਦੇਖੋ ਧਿਆਨ ਨਾਲ, ਤੁਹਾਨੂੰ ਜਾ ਕੇ ਦਿਖਾਉਣਾ ਉੱਥੇ, ਤੁਹਾਨੂੰ ਦੇਖ ਨਹੀਂ ਰਿਹਾ ਕੈਮਰੇ 'ਚ, ਉੱਥੇ ਮੀਂਹ ਪਈ ਜਾਂਦਾ ਹੈਗਾ। ਆ ਜਾ ਮੀਂਹ ਦਿਖਾ ਕੇ ਆਈਏ। ਉਤਰੀ ਹੁਣ ਮੋੜ ਥੱਲੇ ਉਤਰ। ਲੈ ਮਿੱਤਰੋ, ਤੁਹਾਨੂੰ ਮੀਂਹ ਦਿਖਾਉਂਦੇ ਆਗੇ, ਤੁਹਾਨੂੰ ਚੱਜ ਨਾਲ ਦਿਸ ਨਹੀਂ ਰਿਹਾ। ਇੱਥੇ ਕੁਝ ਨਹੀਂ, ਦੇਖ ਲਓ, ਜਿਵੇਂ ਕਹੋਗੇ ਬਾਈ ਬੇਵਕੂਫ ਬਣਾਈ ਜਾਂਦੇ ਨੇ, ਇੱਥੇ ਕੁਝ ਨਹੀਂ ਹੈਗਾ ਨਾ। ਚੱਲ ਮੂਹਰੇ ਚੱਲ, ਹੁਣ ਗੌਰ ਨਾਲ ਦੇਖਿਓ, ਬਾ ਬਾਹਲਾ ਨਾ ਵਾੜੀ ਮੀਂਹ 'ਚ ਚੰਗਾ। ਆਹ ਦੇਖੋ ਗਿੱਲਾ ਦੇਖੋ ਤਾਂ ਆਹ ਹੋ ਗਿਆ ਸਟਾਰਟ।
ਵਾਹ, ਸਟਾਰਟ ਹੋ ਗਿਆ।
ਲੈ ਆਹ ਦੇਖ ਲੈ, ਕਹਿੰਦੇ ਰੱਬ ਵੱਟ ਤੇ ਵੱਟ ਛੱਡ ਜਾਂਦਾ ਹੁੰਦਾ, ਕਹਿੰਦੇ ਆਹ ਕੰਮ ਹੈਗਾ। ਉਰੇ ਮੀਂਹ ਆ, ਬੋਰਡ ਲਾ ਪਿੱਛੇ ਹੁਣ ਘਟ ਗਿਆ ਵੈਸੇ, ਉਹਨਾਂ ਨੂੰ ਸੱਦਾ।
ਹਲੇ ਪਈ ਆ ਨਾ ਮੂਹਰੇ, ਅੱਗੇ ਬਹੁਤ ਜ਼ਿਆਦਾ ਤਰਕ ਸੀ, ਚੌਕ ਟੱਪ ਗਏ
ਮੀਂਹ ਅੱਗੇ ਬਹੁਤ ਤੇਜ਼ ਹੈਗਾ, ਉਹ ਦੇਖੋ ਸਾਹਮਣੇ ਕਿੰਨਾ ਤੇਜ਼ ਮੀਂਹ ਆ।
ਆ ਦੇ।
ਹਜੇ ਵੀ ਕਣੀਆਂ ਵਿੱਚ ਤੁਸੀਂ ਦੇਖ ਰਹੇ ਹੋਗੇ, ਕਣੀਆਂ ਪੈ ਰਹੀਆਂ ਨੇ ਵਿੱਚ। ਦੇਖੋ ਕਣੀਆਂ ਚੈੱਕ ਕਰੋ, ਵਿੱਚ ਵਿੱਚ ਪੈ ਰਹੀਆਂ ਨੇ ਦੇਖੋ। ਆਹ ਆਹ ਗਿੱਲਾ ਕਰੀ ਜਾਂਦੀ ਆ ਸਾਨੂੰ।
ਆ ਮੂਹਰੇ ਡਿਵੀਜ਼ਨ ਲੈਣਾ, ਦੇਖ ਕੇ ਵੀ ਕੀ ਗੱਲਬਾਤ ਆ।
ਮੈਂ ਕਹਿੰਦਾ ਬੁਲਾ ਲੈਂਦੇ ਉਹਨਾਂ ਨੂੰ ਹਨਾ।
ਹਾਂ,
ਲਓ ਜੀ ਇੱਥੇ ਮੀਂਹ ਆ ਰਿਹਾ,
ਮੂਹਰੇ ਫਿਰ ਤੇਜ਼ ਬਾਹਲਾ ਹੈਗਾ,
ਉਹ ਦੇਖੋ ਮੂਹਰੇ ਫਿਰ ਤੇਜ਼ ਮੀਂਹ ਆ। ਦੇਖ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਉਹ ਜਿਹੜਾ ਤੁਸੀਂ ਧੁੰਦਲਾ ਧੁੰਦਲਾ ਦੇਖ ਰਹੇ ਹੋ ਨਾ, ਜਿਵੇਂ ਧੁੰਦ ਜੀ ਹੁੰਦੀ ਆ, ਉਹ ਦੇਖੋ ਸਾਹਮਣੇ, ਉਹ ਮੀਂਹ ਆ ਅਸਲ ਦੇ ਵਿੱਚ ਪੂਰਾ ਫੁੱਲ। ਹੁਣ ਦੇਖ ਮੀਂਹ ਦੇ ਵਿੱਚ ਹੀ ਜਾਣਾ ਫਿਰ,
ਭੱਜ ਜਾਂਗੇ ਸਾਰੇ।
ਮੈਂ ਕਹਿੰਦਾ ਮੀਂਹ ਉਧਰ ਨੂੰ ਹੀ ਜਾ ਰਿਹਾ ਹੈਗਾ।
ਚੱਲ ਦੇਖਦੇ ਆਂਗੇ, ਚੱਲ ਘਟੀ ਜਾਂਦਾ।
ਵੈਸੇ ਤਾਂ ਮੀਂਹ ਹੁਣ ਘੱਟ ਹੀ ਜਾਣਾ ਮੈਨੂੰ ਲੱਗਦਾ।
ਉਹਨਾਂ ਨੂੰ ਕਹਿ ਵੀ ਆ ਜਾਓ।
ਲਓ ਜੀ ਚੈੱਕ ਕਰੋ, ਮੀਂਹ ਪਈ ਜਾਂਦਾ, ਭਿੱਜੀ ਜਾਂਦੇ ਆਗੇ। ਕਿਹਾ ਸੀ ਨਾ ਤੁਹਾਨੂੰ, ਉਹਦੇ ਅੱਗੇ ਅੱਗੇ ਬਾਹਲਾ ਮੀਂਹ ਆ, ਖੜ ਜਾ ਗੱਡੀ ਐ ਬ੍ਰੇਕ ਐ ਨਾ ਲਾ, ਮੀਂਹ ਦਿਖਾ ਦਈਏ।
ਬਾਹਲਾ ਯਾਰ, ਮੋੜ ਲੈਣ ਦੇ ਮੈਨੂੰ।
ਮੀਂਹ ਬਾਹਲਾ ਜ਼ਿਆਦਾ ਆ, ਬੰਦਾ ਸਾਡਾ ਘਬਰਾ ਗਿਆ। ਫਿਰ ਐਂ ਦੀ ਕਰ, ਬੱਸ ਅੱਡੇ ਕਣੀ ਦੀ ਕੱਢ ਲਓ।
ਇੱਧਰ ਵੀ ਮੀਂਹ ਆ।
ਹਾਂ ਵੀ ਮਿੱਤਰੋ, ਬੜਾ ਟਾਈਮ ਪਾਸ ਕਰਨ ਲਈ ਬਾਈ ਆਊਟਲੈਟ ਆਏ ਸੀਗੇ। ਪਤਾ ਕੀ, ਆਪਣਾ ਮਿੱਤਰ ਆ ਰਿਹਾ ਹੈਗਾ ਥੋੜਾ ਜਿਹਾ, ਉਰੇ ਪਹੁੰਚ ਰਿਹਾ ਹੈਗਾ, ਉਦੋਂ ਬਾਅਦ ਗੱਡੀ ਚੱਕਦੇ ਆ, ਥੋੜਾ ਜਿਹਾ ਜਾਂਦੇ ਆ ਕਿਸੇ ਪਾਸੇ। ਦੇਖੋ ਆਊਟਲੈਟ ਦੇ ਵਿੱਚ ਪਾਣੀ ਉਹ ਉੱਥੋਂ ਆਉਂਦਾ ਹੈਗਾ, ਇਹ ਬਾਅਦ ਮੋਟਰ ਨਾਲ ਹੀ ਕੱਢ ਕੇ ਪਤਾ ਨਹੀਂ ਦੁਬਾਰੇ ਉਸੇ ਨਾਲ ਪਾਉਂਦੇ ਹੈਗੇ। ਇੱਕ ਮੋਟਰ ਹੋ ਲੱਗੀ ਪਈ ਹੈਗੀ, ਉਹ ਦੇਖੋ ਇੱਕ ਮੋਟਰ, ਬੜਾ ਜ਼ੂਮ ਤਾਂ ਹੁੰਦਾ ਨਹੀਂ ਇਹ, ਇੱਕ ਮੋਟਰ ਹੋ ਲੱਗੀ ਪਈ ਆ, ਇੱਕ ਮੋਟਰ ਸਾਡੇ ਸਾਹਮਣੇ ਲੱਗੀ ਪਈ ਆ, ਬਾਕੀ ਉਧਰ ਉਧਰ ਕਿਤੇ ਹੋਣਗੀਆਂ। ਇਹਨਾਂ ਨੇ ਤਰਪਾਲ ਵਿਛਾ ਕੇ ਥੱਲੇ ਦੇਖੋ, ਸੋਚ ਕੇ ਦੇਖੋ, ਟੋਆ ਪੱਟ ਕੇ ਇੰਨੀ ਲੰਬੀ ਤਰਪਾਲ ਵਿਛਾਈ ਹੈਗੀ। ਪਾਣੀ ਹੋ ਸਕਦਾ ਅੱਠ ਫੁੱਟ ਵੀ ਹੋ ਸਕਦਾ, ਸੱਤ ਫੁੱਟ ਵੀ ਹੋ ਸਕਦਾ। ਨਹਾਉਣ ਦੀ ਕੋਈ ਪਰਮਿਸ਼ਨ ਨਹੀਂ ਹੈਗੀ। ਬਰਨਾਲਾ ਲੋਕੇਸ਼ਨ ਆ ਸਾਹਮਣੇ ਦੇਖ ਲਓ, ਆਊਟਲੈਟ ਆ ਇਹ। ਅਸੀਂ ਆਰਾਮ ਨਾਲ ਬੈਠੇ ਆ ਉਹਦੇ ਪਾਂਥੀਆਂ ਮਾਰ ਕੇ, ਠੀਕ ਆ। ਹਵਾ ਹਵਾ ਤਾਂ ਰੱਬ ਦਾ ਨਾਂ ਹੀ ਹੈਗਾ, ਮਾੜੀ ਮੋਟੀ ਚੱਲੀ ਜਾਂਦੀ ਹੈਗੀ। ਉਹ ਚੈੱਕ ਕਰੋ ਜੀ।
ਗਰਮੀ 'ਚ ਬੈਠੇ ਆ ਬਈ,
ਹਾਂ ਉਹ ਸਵਾਦ ਹੈਗਾ ਜੀ ਅੰਦਰ ਵੜਨ ਦੇ ਦੇਣ, ਪਰ ਇਹ ਅੰਦਰ ਵੜਨ ਨਹੀਂ ਦਿੰਦੇ ਹੈਗੇ। ਠੀਕ ਆ ਜੀ, ਇੱਥੇ ਬਸ ਕਿਸ਼ਤੀਆਂ ਵਗੈਰਾ ਚਲਾ ਚਲਾਉਣ ਵੀ ਨਹੀਂ ਦਿੰਦੇ, ਮਤਲਬ ਆਪ ਚਲਾਉਂਦੇ ਨੇ, ਉਹਦੇ ਬੈਠੋ ਬਸ। ਠੀਕ ਹੈ ਜੀ।
ਕੋਈ ਫਾਇਦਾ
ਚਾਂਬਲ ਗਿਆ ਥੋੜਾ, ਚਾਂਬਲ ਨਹੀਂ ਗਿਆ।
ਜਮਾਂ ਨਾਲ ਲੱਗ ਗਿਆ ਉਹਦੇ ਬਈ।
ਬੱਲਾ ਬੱਲਾ ਪਾਉ ਵੱਡਾ ਗਾ ਬਾਈ।
ਤਾਂ ਇਹ ਕਿੱਥੇ ਲੈ ਆਏ ਤੁਸੀਂ? ਆ ਪਾਣੀ ਜਾਲੀ ਜਲ ਫਿਰਦਾ, ਕਿੱਥੇ ਲਿਆਏ ਮੇਰਾ ਸਾਲਾ ਇਹ? ਐ ਜਾਂਦੀ ਆ, ਐ ਐ ਛੂੰ ਕਰਕੇ, ਛੂੰ ਛੂੰ ਕਰਕੇ ਲੰਘਦਾ, ਪਤਾ ਨਹੀਂ ਕੀ ਆ ਉਹ।
ਬੁੜਿਆ ਬੁੜਿਆ, ਓ ਬੁੜਿਆ, ਤੂੰ ਇੱਥੇ ਹੀ ਕਰਦਾ ਓਏ?
ਹਾਂ, ਇਹ ਮੇਰੇ ਸਾਲੇ ਜਵਾਕ ਲਿਆਏ ਆਹ ਇਹ ਇੱਕ ਇਹ ਮੇਰਾ ਸਾਲੇ ਐ ਛੂੰ ਕਰਕੇ ਲੰਘਦਾ, ਪਤਾ ਨਹੀਂ ਕੀ ਚੀਜ਼ ਹੈ, ਕਿਵੇਂ ਬਣਾਈ ਹੈ।
ਕਿਹੜੇ ਜਵਾਕ ਆ? ਜਵਾਕ ਲਿਆ? ਹਾਂ, ਆ ਇੱਥੇ ਤੂੰ
ਪਾਣੀ ਦੀ ਭੱਜੇ ਫਿਰਦੇ ਦੋ ਬੰਦੇ ਲੈ।
ਨਹੀਂ
ਹੈਂ
ਨਹੀਂ, ਤੂੰ ਐਂ ਦੱਸ ਚੌਰਿਆ ਬੁੜਿਆ, ਤੇਰਾ ਕੀ ਕੰਮ ਆ ਇੱਥੇ? ਇੱਥੇ ਮੁੰਡੇ ਖੁੰਡੇ ਆਉਂਦੇ ਆ,
ਬੱਲਾ ਬੱਲਾ, ਤੋਬਾ ਤੋਬਾ, ਕਿੱਥੇ ਫਸਾਤਾ ਮੈਨੂੰ ਮੇਰਾ ਸਾਲਾ ਇਹ, ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਲਿਆ ਕੇ ਛੱਟਿਆ। ਮੈਂ ਤਾਂ ਰਾਹ ਨਹੀਂ ਜਾਣਦਾ ਪਿੰਡ ਦਾ, ਕਿੱਥੇ ਆਇਆ।
ਤੂੰ ਟੋਬੇ 'ਚ ਨਹਾਉਣ ਵਾਲਾ ਬੰਦਾ ਇਹ।
ਉਹ ਇਹੀ ਟੋਬੇ 'ਚ ਹੀ ਦੋ ਬੰਦੇ ਭੱਜੇ ਫਿਰਦੇ ਆ। ਮੈਂ ਹੀ ਦੇਖਿਆ ਵੀ ਟੋਬਾ ਬੜਾ ਵੱਡਾ, ਪਿੰਡਾਂ 'ਚ ਨਹੀਂ ਐਡਾ ਦੇਖਿਆ ਮੱਲਾ। ਦੋ ਢਾਈ ਕਿੱਲਿਆਂ ਦੇ ਵਿੱਚ ਆ ਮੱਲਾ ਇਹ,
ਮੈਂ ਦੇਖ ਲਿਆ, ਇਹ ਦੋ ਢਾਈ ਕਿੱਲਿਆਂ ਦੇ ਵਿੱਚ ਆ ਬਾਪੂ।
ਵੱਡਾ ਬੜਾ ਵੱਡਾ ਟੋਬਾ ਇਹ।
ਆ ਆ ਇਹਦਾ ਵੀ ਨਹੀਂ ਕੋਈ ਕੰਮ, ਜਵਾਕਾਂ ਦਾ ਵੀ ਨਹੀਂ ਉਰੇ ਕੰਮ।
ਇਹ ਨਹੀਂ ਛੱਪੜ ਦੇ ਕਿਨਾਰੇ ਲਿਆ ਕੇ ਭਾਇਆ ਮੈਂ ਨਾ, ਬਸ ਇਹੀ ਆ ਵੀ ਪਿੰਡਾਂ 'ਚ ਛੱਪੜਾਂ ਕੋਲੇ ਮੁਸ਼ਕ ਮਾਰਦਾ।
ਤੇ ਆਪਾਂ ਖੜੇ ਆ ਹੁਣ ਚੀਮੇ ਪੈਲਸ, ਤੇ ਇੱਥੋਂ ਹੁਣ ਮੈਂ ਮਾੜਾ ਜਿਹਾ ਗੱਡੀ ਗਾਂਹ ਕਰ ਲੈਣਾ ਥੋੜੀ ਜੀ।
ਆਹ ਬਸ ਮੂਹਰੇ ਖੜਾ ਪੱਠਿਆਂ ਨੂੰ। ਫਿਰ ਤੂੰ ਨਾਲ ਹੀ ਆਵੇਂਗਾ, ਮੋਟਰਸਾਈਕਲ ਤੇ ਤਾਂ ਆਵੇਂਗਾ ਹੀ ਤੂੰ।
ਮੋਟਰਾਂ ਤੁਹਾਨੂੰ ਦਿਖਾਉਂਦੇ, ਆਪਣਾ ਮਿੱਤਰ ਚਲਾ ਰਿਹਾ ਸੀ, ਥੋੜੀ ਚਲ ਦੁਰਘਟਨਾ ਹੋਏਗੀ।
ਅਸੀਂ ਹੁਣੀ ਆ ਕੇ ਖੜੇ ਅਸੀਂ ਹੁਣੀ ਆ ਕੇ ਖੜੇ ਆ, ਬਸ ਤੂੰ ਆ ਜਾਂਦੇ ਸੀ ਮੋਟਰਸਾਈਕਲ ਲਾ ਲਗਾਉਣੇ ਉਹਨੂੰ ਮੁੰਡੇ ਨੂੰ।
ਤੇ ਚਲੋ ਤੁਹਾਨੂੰ ਮੋਟਰਸਾਈਕਲ ਦਿਖਾਉਣਾ ਪਹਿਲਾਂ। ਹਾਂਜੀ ਮਿੱਤਰੋ, ਸੜਕ ਤੇ ਆਵਾਜ਼ ਪੂਰੀ ਫੁੱਲ ਆ ਰਹੀ ਹੋਊਗੀ ਤਾਂ ਉਹਦੇ ਕਰਕੇ ਮਾਫੀ ਚਾਹੁੰਦੇ ਆ। ਆਹ ਦੇਖੋ ਜੀ, K T M check ਕਰੋ ਜੀ ਆਪਣਾ, ਕਿੰਨਾ ਸੋਹਣਾ ਤਿਆਰ ਹੋਇਆ ਦੇਖੋ ਜੀ।
ਮੋਟਰਸਾਈਕਲ ਆ ਕੱਲਾ ਲਫਾਫਾ ਲੱਗ ਕੇ ਅੰਦਰ ਲੱਗਦਾ ਵਾ।
ਇਹ ਬਸ ਐ ਮੰਨ ਕੇ ਚਲੋ ਤਿਆਰ ਕਰਕੇ ਬਸ ਅੰਦਰ ਹੀ ਲਾਉਣਾ ਆਪਾਂ। ਹੋਇਆ ਕੁਛ ਨਹੀਂ, ਸਾਰਾ ਕੁਝ ਓਕੇ ਆ। ਬੜਾ ਵੱਜਣ ਸਾਰ ਸਿਰਫ ਮੰਨ ਕੇ ਚੱਲੋ ਆ ਦੋ ਚਾਰ ਨਟ ਟੁੱਟੇ ਹੈਗੇ, ਨਟ ਆਪਾਂ ਸੈੱਟ ਕਰਕੇ ਲਾ ਦਾਂਗੇ। ਹਲਕਾ ਜਿਹਾ ਮੰਨ ਕੇ ਚਲੋ ਤੀਹ ਦੀ ਸਪੀਡ ਤੇ ਸੀਗਾ, ਮਾੜਾ ਰੇੜੀ ਨਹੀਂ ਲੈ ਕੇ ਮਾਰਿਆ ਇਹਦੇ ਵਿੱਚ।
ਕਿੰਨੇ ਸੌ ਪੈਸਿਆਂ ਦਾ ਦੇਣਾ ਇਹ?
ਇਹ ਤਾਂ ਵੀਰੇ ਇੱਕ ਲੱਖ ਸੱਤਰ ਸੱਤਰ ਪਝੱਤਰ ਦਾ ਦੇਵਾਂਗੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਜਮਾ ਮੋਟਰਾਂ ਬਚ ਗਿਆ ਆਪਣਾ, ਗੁਣੀਏ ਸੀਗਾ, ਸਾਰਾ ਸੈੱਟ ਆ, ਚੱਲਦਾ ਚੁਲਦਾ ਵਧੀਆ ਹੈਗਾ। ਬਸ ਕੱਲੀ ਆ ਬੈਜਰ ਆਪਣੇ ਕੋਲ ਥੋੜੀ ਜਿਹੀ ਆਹ ਹੈਗੀ, ਇਹਨੂੰ ਪਾ ਦਾਂਗੇ। ਕੋਈ ਐ ਐਕਸੀਡੈਂਟ ਨਹੀਂ ਵੱਡਾ ਵੀ ਹਾਂ ਵੀ ਪੂਰਾ ਅੱਡਾ ਵਿੰਗੇ ਕੁਛ ਹੋ ਗਿਆ, ਜਮਾ ਓਕੇ ਦੀ ਰਿਪੋਰਟ ਹੈਗਾ। ਲਓ ਜੀ, ਆਪਣੇ ਕੋਲ ਫੇਰ ਆਪਣੀ ਪੁਰਾਣੀ ਬਲੈਰੋ ਆਪਣਾ ਭਰਾ ਲੈ ਆਇਆ। ਤਾਂ ਬੜਾ ਨਜ਼ਾਰਾ ਹੁੰਦਾ ਬਾਈ, ਸਕਾਰਪੀਓ ਨਾਲ ਵੱਧ ਨਜ਼ਾਰਾ ਤਾਂ ਮੈਨੂੰ ਇਸੇ ਗੱਡੀ ਤੇ ਹੀ ਆਉਂਦਾ ਹੈਗਾ। ਨਾਲੇ ਦੇਖ ਲਓ ਕੋਈ ਖਾਸ ਫੰਕਸ਼ਨ ਨਹੀਂ, ਇਕੱਲਾ ਏਸੀ ਹੈ ਇਹਦੇ ਵਿੱਚ, ਉਹ ਡਾਲੇ 'ਚ ਕੋਈ ਫੰਕਸ਼ਨ ਨਹੀਂ ਹੈਗਾ, ਪਰ ਸਵਾਦ ਮੈਨੂੰ ਇਸੇ ਚਲਾਉਣ ਦੇ ਆਉਂਦਾ। ਸਟੀਅਰਿੰਗ ਜ਼ਰੂਰ ਹਾਂ ਦਿੱਕਤ ਆ ਵੀ ਸਟੀਅਰਿੰਗ ਐਡਜਸਟੇਬਲ ਹੋਣਾ ਚਾਹੀਦਾ ਸੀਗਾ, ਵੀ ਉੱਤੇ ਨੀਚੇ ਕਰ ਲਿਆ ਕਰਦੇ, ਬਸ ਇਹੀ ਇੱਕ ਚੀਜ਼ ਮਾੜੀ ਆ ਇਹਦੇ, ਹੋਰ ਸਾਰੀ ਗੱਡੀ ਗੁਣੀਏ ਚ ਜਮਾਂ। ਕਿਆ ਬਾਤ ਹੈ। ਊਂ ਤਾਂ ਵੈਸੇ ਹੈਗੇ ਨਿੱਕੇ ਮੋਟੇ ਫੰਕਸ਼ਨ, ਜਿਵੇਂ ਆ ਐਵਰੇਜ ਵਾਲੇ ਹੈਗੇ ਆਗੇ। ਇਹ ਇੱਥੋਂ ਜੇ ਦਿਖਾਉਂਦੇ ਹੁੰਦੇ ਕਿਹੜਾ ਸੀਗਾ ਇਹਨਾਂ 'ਚ ਬਟਨ ਜਿਹਾ। ਇੱਕ ਸੌ ਪਚਵੰਜਾ ਕਿਲੋਮੀਟਰ ਚੱਲੂਗੀ ਅੱਠ ਘੰਟੇ।
ਹੂੰ ਆਹੀ ਆ ਸ਼ਾਇਦ, ਆ ਐਵਰੇਜ ਆ ਗਈ। ਇਹ ਕੀ ਦਿਖਾ ਰਹੀ ਹੈ? ਸਤਾਰਾਂ ਕਿਲੋਮੀਟਰ। ਅੱਛਾ, ਸਤਾਰਾਂ ਦੀ ਐਵਰੇਜ ਦਿਖਾ ਰਹੀ ਹੈ, ਠੀਕ ਆ। ਇਸ ਟਾਈਮ ਐਵਰੇਜ ਤਾਂ ਵਾਧੂ ਆ ਬਾਈ, ਉੱਚਾ ਮਾਡਲ ਆ ਨਾ, ਤਾਂ ਕਰਕੇ ਐਵਰੇਜ ਵਧੀਆ ਹੈਗੀ ਇਹਦੀ। ਤੇ ਸਤਾਰਾਂ ਮਾਡਲ ਹੀ ਆ ਗੱਡੀ ਆਪਣੀ ਇਹ, ਤੇ ਕੰਫਰਟੇਬਲ ਤੁਹਾਨੂੰ ਪਤਾ ਹੀ ਆ, ਵਧੀਆ ਹੈਗੀ। ਇਹਦਾ ਕੋਈ ਕਹਿ ਦਿੰਦੇ ਨੇ, ਕਹਿੰਦੇ ਬਾਈ ਸਾਨੂੰ ਐਂ ਕਿ ਢੂਹੀ ਦੁਖਣ ਲੱਗ ਜਾਂਦੀ ਫਲਾਨਾ, ਸਾਡਾ ਤਾਂ ਕੁਛ ਨਹੀਂ ਹੁੰਦਾ, ਤਾਂ ਅੰਮ੍ਰਿਤਸਰ ਵੀ ਇਸੇ ਤੇ ਜਾ ਕੇ ਆਏ ਆਂਗੇ। ਪਹਿਲਾਂ ਵੀ ਬਥੇਰੀ ਗੱਡੀ ਇਹ ਚਲਾਈ ਆ ਜਦੋਂ ਇੱਥੇ ਹੁੰਦੀ ਸੀ ਆਪਣੇ ਕੋਲ। ਤੇ ਦੇਖਦੇ ਆ ਯਾਰ ਆਪਾਂ, ਮੇਰਾ ਮਨ ਤਾਂ ਇਹੀ ਆ ਵੀ ਯਾਰ ਬਲੈਰੋ ਆਪਾਂ ਇਹੋ ਜਿਹੀ ਲੈ ਆਈਏ ਇੱਕ ਹੋਰ ਯਾਰ, ਘਰੇ ਚਲਾਉਣ ਨੂੰ ਰੱਖਾਂਗੇ। ਠੀਕ ਆ, ਹੁਣ ਮਾੜਾ ਜਿਹਾ ਬਾਜ਼ਾਰ ਚੱਲਿਆ, ਕੰਮ ਨਿਬੇੜ ਆਈਏ, ਉਹਦਾ ਬਲੌਗ ਦੀ ਸਟਾਰਟਿੰਗ ਕਰਦੇ ਆਂਗੇ। ਕੱਲ ਜਿਹੜਾ ਆਪਾਂ ਬਾਕਸਰ ਪਾਇਆ ਸੀ, ਚਲ ਬਹੁਤ ਭਰਾਵਾਂ ਦਾ ਪਿਆਰ ਮਿਲ ਰਿਹਾ, ਫੋਨ ਆਉਣੇ ਬਹੁਤ ਸ਼ੁਰੂ ਹੋ ਗਏ। ਤੇ ਬਾਕੀ ਅੱਜ ਦੇਖਦੇ ਹਾਂ, ਇੱਕ ਵੀਡੀਓ ਹੋਰ ਬਣਾਉਣੀ ਹੈਗੀ। ਤੇ ਚਲੋ ਮਿਲਦੇ ਆ ਤੁਹਾਨੂੰ ਫਿਰ ਅੱਗੇ। ਏਸੀ ਦੀ ਸਫਾਈ ਕਰਨ ਲੱਗੇ ਆ ਬਾਈ। ਮੈਂ ਤਾਂ ਜਿਹੋ ਜਿਹਾ ਭੁਲੱਕੜ ਹੈਗਾ ਹੈਗਾ, ਮੇਰੇ ਨਾਲ ਦੇ ਵੀ ਭੁਲੱਕੜ ਨੇਗੇ। ਦੇਖਿਓ ਮਾੜਾ ਜਿਹਾ ਗੰਦ ਦਿਖਾਉਣਾ ਤੁਹਾਨੂੰ। ਆਹ ਦੇਖੋ, ਜਮਾ ਜਾਮ ਹੋਇਆ ਪਿਆ ਹੈਗਾ। ਤਾਂ ਮੈਨੂੰ ਬੈਠੇ ਬੈਠੇ ਯਾਦ ਆ ਗਿਆ ਯਾਰ ਏਸੀ ਦਾ, ਮੈਂ ਕਿਹਾ ਯਾਰ ਕਿੰਨਾ ਟਾਈਮ ਹੋ ਗਿਆ ਮੈਂ ਸਫਾਈ ਜਿਹੀ ਨਹੀਂ ਕਰੀ। ਹੁਣ ਇਹਨੂੰ ਕੱਢ ਕੇ ਇਹਦੀ ਸਫਾਈ ਕਰੀਏ ਪਹਿਲਾਂ ਤਾਂ। ਸਾਰੇ ਇੱਕੋ ਜਿਹੇ ਆ, ਸਭ ਭੁੱਲਣ ਵਾਲੇ ਆ ਮੇਰੇ ਨਾਲ ਦੇ। ਯਾਰ ਇਹ ਖੜ ਜਾਂਦਾ ਹੁੰਦਾ ਇੱਥੇ ਜੀ, ਖੜੂਗਾ ਕਿ ਨਹੀਂ? ਹਾਂ ਚਲੋ ਇੱਕ ਮਿੰਟ। ਵਾਹ ਜੀ ਵਾਹ, ਕਿੰਨੀ ਸਾਫ ਸਫਾਈ ਹੈ ਇਹਦੀ, ਚੈੱਕ ਕਰੋ, ਇੰਨਾ ਸਾਫ। ਆਏ ਉਹ ਵੈਸੇ ਅਠਾਈ ਤੇ ਵੀ ਠੰਡ ਚਾੜ ਦਿੰਦਾ ਇਹ। ਹੇਅਰ ਦਾ ਏਸੀ ਆਪਣੇ ਵਾਲਾ, ਏਸੀ ਦੀ ਕੂਲਿੰਗ ਬਹੁਤ ਸਿਰਾ। ਓਏ ਹੋਏ ਹੋਏ ਹੋਏ, ਇਹ ਤਾਂ ਮੈਨੂੰ ਚੱਜ ਨਾਲ ਹੀ ਸਫਾਈ ਕਰਨੀ ਪਊ। ਲੈ ਤੁਹਾਨੂੰ ਦੂਰੋਂ ਦਿਖਾਉਂਦੇ ਆ ਫਿਰ। ਮੈਂ ਤੁਹਾਨੂੰ ਨੰਬਰ ਚੈੱਕ ਕਰਾਈਏ, ਪੀ ਬੀ ਤੇਰਾਂ ਐਮ ਇਕੱਤੀ ਪੱਚੀ। ਇੱਧਰ ਨੰਬਰ ਚੈੱਕ ਕਰੋ, ਪੀ ਬੀ ਉੱਨੀ ਜੀ ਇਕੱਤੀ ਪੱਚੀ। ਇਹ ਮੋਟੇ ਦਾ ਇਹ ਨੰਬਰ ਮਿੱਥ ਕੇ ਲੱਤੇ ਹੋਏ ਆ,
ਨਾ ਨਾ ਵੀਰੇ, ਇਹ ਤਾਂ ਸਬੱਬੀ ਇਕੱਠੇ ਹੋਏ।
ਸਬੱਬ ਇਕੱਠੇ ਹੋ ਗਏ, ਸਬੱਬ ਇਕੱਠੇ ਹੋਏ ਆ। ਹੈ ਇਕੱਤੀ ਪੱਚੀ, ਮੈਂ ਵੀ ਹੁਣ ਨੋਟ ਕਰਿਆ ਹੈਗਾ। ਚੱਲ ਐਡੀ ਮੇਖ ਨਿਕਲੀ ਆ ਇਹਦੇ ਵਿੱਚ, ਟਿਊਬ ਹੀ ਪਾੜਤੀ ਸਾਰੀ। ਮੇਖ ਖੁੱਭਣ ਤੋਂ ਬਾਅਦ ਆਪਾਂ ਥੋੜਾ ਚਲਾ ਲਿਆ ਇਹਨੂੰ ਪੰਜ ਸੌ ਕੁ ਮੀਟਰ, ਉਹਨੇ ਸਾਰੀ ਟਿਊਬ ਪਾੜਤੀ। ਐਡੀ ਮੇਖ ਯਾਰ ਖੁੱਭਦੀ ਦੇਖੋ ਕਿਵੇਂ ਹੈ, ਤਿੱਖੀ ਦੇਖੋ।
ਗੁੱਡ ਮਾਰਨਿੰਗ ਦੋਸਤੋ। ਸਵੇਰੇ ਹੁਣ ਮੰਨ ਕੇ ਚਲੋ ਪੌਣੇ ਕੁ ਸੱਤ ਹੋਏ ਹੋਣਗੇ ਤੇ ਅਸੀਂ ਚੱਲੇ ਹਾਂ ਦੁਕਾਨ ਤੇ। ਤੇ ਹੁਣ ਅੱਖਾਂ ਵੀ ਹਜੇ ਮਤਲਬ ਨਹਾ ਕੇ ਹਟਿਆ, ਵੈਸੇ ਤਾਂ ਅਜੇ ਵੀ ਅੱਖਾਂ 'ਚ ਨੀਂਦ ਰੜਕ ਰਹੀ ਹੈਗੀ। ਤੇ ਹੁਣ ਦੁਕਾਨ ਤੇ ਚੱਲੇ ਹਾਂ। ਕਾਰਨ ਕੀ ਆ, ਉਹ ਕਿ ਕੱਲ੍ਹ ਅਸੀਂ ਮੰਡੀ ਵਗੈਰਾ ਲਗਾਈ ਸੀਗੀ। ਅੱਜ ਨਾ ਸਾਡਾ ਮਨ ਸੀਗਾ ਸੋਮਵਾਰ ਨੂੰ ਵੀ ਹੁਣ ਦੁਕਾਨਾਂ ਧੋਈਏ। ਤੇ ਆਹ ਮੋੜ ਲਈ ਚੰਗਾ, ਜਿਹੜਾ ਮੋੜ ਆਊਗਾ ਹੁਣ, ਹਾਂ ਇਹ ਵਾਲਾ। ਤੇ ਹੁਣ ਅਸੀਂ ਦੁਕਾਨ ਧੋਣ ਦੀ ਤਿਆਰੀ ਦੇ ਵਿੱਚ ਜਾ ਕੇ ਹੁਣ ਮੋਟਰ ਵਗੈਰਾ ਚਲਾਉਂਦੇ ਹਾਂ, ਦੁਕਾਨ ਦੁਕਾਨ ਧੋਂਦੇ ਹਾਂ ਹੁਣ। ਠੀਕ ਆ, ਸਵੇਰੇ ਸਵੇਰੇ ਆਉਂਦਾ ਪੂਰਾ ਨਜ਼ਾਰਾ। ਸਵੇਰੇ ਇੱਕ ਵੱਖਰੇ ਹੀ ਮਤਲਬ ਉਹ ਹੁੰਦਾ ਹੈਗਾ, ਐਂ ਮਤਲਬ ਸਰੀਰ 'ਚ ਨਾ ਐਨਰਜੀ ਜਿਹੀ ਆਉਂਦੀ ਆ। ਸਿੱਧਾ ਬੇਟਾ ਸਿੱਧਾ। ਹਜੇ ਧੁੱਪ ਮੈਨੂੰ ਲੱਗਦਾ ਮਾਰ ਕੇ ਨਿਕਲੀ ਨਹੀਂ ਹੈ ਨਾ, ਹਜੇ ਬੱਦਲ ਆ ਗਏ। ਜੇ ਇਹੀ ਧੁੱਪ ਸਿੱਧੀ ਪੈਂਦੀ ਹੁੰਦੀ ਉਹਨਾਂ ਦਾ ਅੱਖਾਂ ਬੰਦ ਕਰਾ ਦਿੰਦੀ ਇਹ। ਬਾਕੀ ਆਪਣੇ ਬਰਨਾਲੇ ਦੇ ਵਿੱਚ ਨਾ ਦਰਖਤ ਲੱਗ ਰਹੇ ਹੈਗੇ ਤੇ ਉਹ ਦਰਖਤਾਂ ਦੇ ਕਰਕੇ ਨਾ ਆਪਣੇ ਕਈ ਜਿਵੇਂ ਵੀਰ ਭਰਾ ਸੇਵਾ ਤੇ ਲੱਗਿਆ ਦਰਖਤਾਂ ਦੇ। ਮੈਂ ਮੰਨ ਕੇ ਚਲੋ ਕਾਲਾ ਮਹਿਲ ਸਟੇਡੀਅਮ ਮੈਂ ਦੇਖਿਆ ਲਾਉਂਦੇ ਹੋਏ ਨਾਨਕਸਰ ਗੁਰਦੁਆਰੇ ਕੋਲ, ਕਿਉਂਕਿ ਆਪਾਂ ਤਾਂ ਲਾ ਹੀ ਰਹੇ ਸੀ ਆਪਣੇ ਉੱਥੇ ਤਾਂ। ਆਪਾਂ ਤਾਂ ਮੰਨ ਕੇ ਚਲੋ ਕਾਫੀ ਦਰਖਤ ਲਾਤੇ ਸੀ ਆਪਣੇ ਮਾਰਕੀਟ ਵਾਲੀ ਸਾਈਡ 'ਤੇ, ਚਾਰੇ ਪਾਸੇ ਮਾਰਕੀਟ ਦੇ ਵੀ ਲਾਤੇ ਸੀਗੇ। ਠੀਕ ਹੈ ਜੀ। ਤੇ ਉਹਨਾਂ ਦਾ ਮੈਨੂੰ ਬਹੁਤ ਵਧੀਆ ਕੰਮ ਲੱਗਿਆ। ਉਹ ਵਿਚਾਰਿਆਂ ਨੇ ਟਰਾਲੀ ਦੇ ਵਿੱਚ ਰੱਖ ਕੇ, ਕਾਫੀ ਬੰਦੇ ਨਾਲ ਸੀਗੇ ਤੇ ਉਹਨਾਂ ਨੇ ਦਰਖਤ ਲਾਉਣੇ ਸ਼ੁਰੂ ਕੀਤੇ ਆਪਣਾ ਨਾਨਕਸਰ ਗੁਰਦੁਆਰੇ ਤੋਂ। ਇਹ ਰਾਹ ਅਸੀਂ ਤਾਂ ਜਾਂਦੇ ਹਾਂ, ਜਾਣ ਨੂੰ ਅਸੀਂ ਦੂਸਰੇ ਫਾਟਕ ਤੋਂ ਵੀ ਜਾ ਸਕਦੇ ਸੀ। ਉਹ ਫਾਟਕ ਐਂ ਮੰਨ ਕੇ ਚੱਲੋ ਵੀ ਹੌਲੀ ਖੁੱਲ੍ਹਦੇ ਹੈਗੇ, ਹੌਲੀ ਖੁੱਲ੍ਹਦੇ ਆ ਨਾ, ਐਂ ਕਹਿ ਦਿਆ ਕਰ, ਇਹ ਤੇਜ਼ ਖੁੱਲ੍ਹਦੇ ਆ। ਲਓ ਜੀ, ਸਾਹਮਣੇ ਗੁਰਦੁਆਰਾ ਆਪਣਾ ਕਾਲਾ ਮਹਿਲ ਬਾਬਾ। ਆਪਣੀ ਦੁ- ਦੁਕਾਨ ਦੇਖ ਲਓ। ਸਵੇਰੇ ਸਵੇਰੇ ਹੁਣ ਖੋਲ੍ਹ ਲਈ ਦੁਕਾਨ। ਟਾਈਮ ਕਿੰਨਾ ਹੋ ਗਿਆ? Time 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 ਯਾਰ ਚੱਲਦੀ ਵੀਡੀਓ 'ਚ ਟਾਈਮ ਆਉਂਦਾ ਨਹੀਂ ਹੁੰਦਾ। ਚਲੋ ਕੋਈ ਨਾ, ਆਹੀ ਸਵਾ ਕੁ ਸੱਤ ਮਸਾਂ ਹੋਏ ਹੋਣਗੇ। ਠੀਕ ਹੈ, singh auto deal ਆਪਣੀ ਦੁਕਾਨ ਆ ਗਈ। ਸਾਹਮਣੇ ਨੂਰ ਚੌਂਕ ਹੈਗਾ ਵੀਰੇ। ਠੀਕ ਹੈ ਜੀ, ਉਹ ਨੂਰ ਚੌਂਕ ਹੈਗੇ, ਨੂਰ ਚੌਂਕ ਸੌਰੀ, ਉਧਰ ਨੂਰ ਚੌਂਕ ਹੈਗਾ ਪਰਲੇ ਪਾਸੇ। ਆਹ ਸਾਹਮਣੇ ਜਿਹੜਾ ਇਹ ਨਾਈ ਵਾਲਾ ਰੋਡ ਹੈਗਾ, ਆਹ ਸਾਹਮਣੇ ਕਾਲਾ ਮਹਿਲ ਜਿੱਥੋਂ ਗੱਡੀ ਲੰਘੀ ਉਹ ਸਾਹਮਣੇ ਕਾਲਾ ਮਹਿਲ ਉਹ ਸਟੇਡੀਅਮ ਆ। ਉਹ ਪਹਿਲੀ ਨੰਬਰ ਦੁਕਾਨ ਇੱਧਰੋਂ ਆਪਣਾ ਹੁੰਦਾ ਗਾ ਸੰਧੂ ਆਟੋ ਡੀਲ ਤੋਂ ਸਟਾਰਟ ਕਰ ਲਿਓ। ਆਪਣੀ ਆ ਗਈ ਸੱਤਵੇਂ ਨੰਬਰ ਤੇ singh auto deal ਆ। ਇੱਕ ਜਿਹੜੇ ਉੱਚੀ ਦੇਹਲੀ ਨਹੀਂ ਖੜ੍ਹ ਜਾ ਯਾਰ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਐ ਸਵਾਦ ਜਿਹਾ ਨਹੀਂ ਆ ਰਿਹਾ। ਇਹ ਆਹ ਦੇਖੋ, ਆਹ ਉਹ ਦੇਹਲੀਆਂ ਨੇ ਜਿਹੜੀਆਂ, ਉਹ ਦੇਹਲੀਆਂ ਜਿੱਥੇ ਚੜ੍ਹ ਰਹੀਆਂ ਨੇ, ਉਹ ਵੀ ਆਪਣੀ ਦੁਕਾਨ ਹੈਗੀ। ਉਹ ਤੁਹਾਨੂੰ ਦਿਖਾ ਦਾਂਗੇ ਅੱਜ ਸਾਰਾ ਕੁਝ ਖੋਲ੍ਹ ਕੇ। ਠੀਕ ਆ, ਅੱਜ ਪ੍ਰੋਪਰ ਤੁਹਾਡੀ ਇੰਟਰੋ ਕਰਾ ਦਿੰਦੇ ਹਾਂ ਸਾਰੇ ਕਾਸੇ 'ਚ। ਠੀਕ ਆ, ਉਹ ਸਾਹਮਣੇ ਉਹ ਕੰਧ ਆ ਜਿਹੜੀ ਕਾਲਾ ਮਹਿਲ ਸਟੇਡੀਅਮ ਦੀ, ਉਹ ਜਿਹੜੀ ਲਾਈਟ ਲੱਗੀ ਹੋਈ ਆ, ਉਹ ਆ ਗਿਆ ਨੂਰ ਚੌਂਕ। ਮੱਥਾ ਟੇਕ ਲਈਏ ਪਹਿਲਾਂ।
ਵਾਹਿਗੁਰੂ ਸਤਿਨਾਮ, ਚੜ੍ਹਦੀ ਕਲਾ ਚ ਰੱਖਿਓ ਬਾਬਾ ਜੀ। ਲੈ ਵੀ ਮਿੱਠੀ ਆ ਜਾ। ਇੱਥੇ ਆਪਾਂ ਨਾ ਹੁਣ ਵੈਸੇ ਉੱਚੇ ਮਾਡਲ ਹੀ ਰੱਖਦੇ ਹੁੰਦੇ ਆਗੇ, ਤੇ ਤਕਰੀਬਨ ਤਕਰੀਬਨ ਆਪਣੇ ਉੱਚੇ ਮਾਡਲ ਕਾਫੀ ਸੇਲ ਹੋ ਗਏ, ਤੇ ਹੁਣ ਨਵਾਂ ਸਟਾਕ ਆ ਜਿਹੜਾ ਕੁਛ ਕੁ ਦਿਨਾਂ ਚ ਲੈਣ ਚੱਲਾਂਗੇ ਆਪਾਂ। ਜਿਵੇਂ ਆਪਣੇ ਕੋਲ ਸਿਟੀ ਸੌ ਐ ਚਮ ਚਮ ਸਿਟੀ ਸੌ ਲੈ ਕੇ ਆਏ ਆ। ਉਹ ਇੱਕ ਮਿੰਟ ਜੀ। ਹੂੰ ਚੁਣ ਵਾਹਿਗੁਰੂ ਸਤਿਨਾਮ। ਹੂੰ, ਹੂੰ। ਦੇਖੋ ਗੰਦ ਪਾਇਆ ਹੋਇਆ ਜਵਾਕਾਂ ਨੇ। ਹਾਂ, ਟੀ ਸ਼ਰਟ ਮੈਂ ਕੱਲ੍ਹ ਇੱਥੇ ਛੱਡ ਗਿਆ ਸੀ, ਇੱਥੇ ਪਈ ਆ। ਅੱਜ ਦੋ ਤੌਲੀਏ ਵੀ ਧੋਣ ਵਾਲੇ ਆ ਗਏ। ਐ ਗੰਦੇ ਹੱਥ ਹੀ ਪੂੰਝ ਪੂੰਝ ਅਸੀਂ ਗੰਦ ਪਾਤਾ। ਹੂੰ ਐਡਜਸਟ ਫੈਨ ਚਲਾ ਦਈਏ ਕੇਰਾਂ। ਇਹ ਪਹਿਲਾਂ ਮੈਟ ਤੇ ਅਸੀਂ ਪੈਂਦੇ ਹੁੰਦੇ ਸੀਗੇ, ਮੈਟ ਇੰਨਾ ਸਾਫ਼ ਸੀਗਾ ਇਹ। ਜਦੋਂ ਹੁਣ ਸਾਡੇ ਨਾਲ ਦੇ ਨਹੀਂ ਮੰਨਦੇ, ਆ ਕੇ ਗੰਦੇ ਗੰਦੇ ਪੈਰ ਰੱਖ ਰੱਖ ਕੇ ਗੰਦ ਪਾਦਾ। ਮੈਂ ਕਿਹਾ ਹੁਣ ਮੈਂ ਵੀ ਰੱਖਿਆ ਕਰੂੰ। ਮੈਂ ਪਹਿਲਾਂ ਨੰਗੇ ਪੈਰੀ ਤੁਰਨਾ ਸੀ ਵਿਚਾਰੀ ਦੇ, ਹੁਣ ਇੱਦਾਂ ਹੀ ਚੱਲਦਾ ਕੰਮ। ਯਾਰ ਐਡਜਸਟਮੈਂਟ ਦੀ ਸੁੱਚ ਖਰਾਬ ਹੋ ਗਈ। ਹੂੰ ਸੁੱਚ ਮਾਰ ਕੇ ਦੱਬੀ ਨਹੀਂ ਜਾਂਦੀ। ਗੁਰਬਾਣੀ ਲਾ ਦਈਏ ਸਵੇਰੇ ਸਵੇਰੇ, ਬਾਬਿਆਂ ਦਾ ਨਾਮ। ਤੂੰ ਤਾਂ ਬੰਦ ਹੀ ਰਹਿ ਅੱਜ, ਤੇਥੋਂ ਤਾਂ ਲੋੜ ਹੀ ਨਹੀਂ ਅੱਜ। ਹੁਣ ਆਪਾਂ ਸਫਾਈਆਂ ਕਰਨ ਲੱਗਦੇ, ਦਸ ਮਿੰਟ ਨੂੰ ਫੇਰ ਲੱਗਦਾ ਜੀ ਵੀਡੀਓ ਬਣਾਉਣਾ। ਹੁਣ ਆਪਣਾ ਮੁੰਡਾ ਅੰਦਰੋਂ ਸਫਾਈਆਂ ਕਰਦਾ ਹੈਗਾ, ਕਾਊਂਟਰ ਵਗੈਰਾ ਸਾਫ਼ ਕਰੀ ਜਾਂਦਾ ਹੈਗਾ। ਤੇ ਆਹ ਆਪਣੀ ਬੇਸਮੈਂਟ ਦਾ ਗੁਫਾ ਆਪਣੇ ਕੋਲ ਇੱਕ, ਤੁਹਾਨੂੰ ਪਤਾ ਨਹੀਂ ਸੀਗਾ, ਤੇ ਗੁਫਾ ਹੈਗੀ ਆਪਣੇ ਕੋਲ, ਦਿਖਾਉਂਦਾ ਤੁਹਾਨੂੰ ਉਹਦੇ ਅੰਦਰ ਨਾ ਕੀ ਕੁਛ ਰੱਖਦੇ ਹੁੰਦੇ ਗੁਫਾ 'ਚ ਅਸੀਂ। ਆਹ ਪੌੜੀਆਂ ਜਾਂਦੀਆਂ ਆਪਣੀਆਂ, ਉਹ ਗੰਦ ਮੰਦ ਸਾਰਾ, ਟਾਇਰ, ਟੱਪਾ, ਟਿਊਬ ਪਾਟੀ, ਟਾਪੇ ਟੁੱਟੇ ਸਾਰੇ ਪ੍ਰਕਾਰ ਦੇ ਆਪਣੇ ਅੰਦਰ ਹੀ ਹੁੰਦੇ ਆ। ਇੱਕ ਨਵਾਂ ਗੱਲ ਹੋਰ, ਸਾਨੂੰ ਮੋਟਰ ਚਲਾਈ ਨੂੰ ਬਹੁਤ ਟਾਈਮ ਹੋ ਗਿਆ ਨਾ, ਅੱਜ ਜਦੋਂ ਅਸੀਂ ਚਲਾਈ ਵਿੱਚੋਂ ਪਾਣੀ ਬਹੁਤ ਸਾਫ਼ ਸਾਫ਼ ਆ ਰਿਹਾ ਹੈਗਾ। ਦੇਖੋ ਕਿੰਨਾ ਸਾਫ਼ ਪਾਣੀ ਆ ਰਿਹਾ। ਗੰਦਾ ਪਾਣੀ ਹਜੇ ਕੇਰਾਂ ਜਿਹੜਾ ਪਾਈਪ ਦੇ ਵਿੱਚ ਉਹ ਆਈ ਜਾਂਦਾ ਗਾ। ਮੋਟਰਾਂ ਕੱਢਤੇ ਆਪਾਂ ਬਾਹਰ, ਸਫਾਈਆਂ ਫੁੱਲ ਹੁਣ ਜੋਰਾਂ ਤੇ ਦਿੰਦੇ ਹਾਂ। ਇਹ ਤੋਂ ਬਾਅਦ ਮੁੰਡਾ ਕੇਰਾਂ ਅੰਦਰ ਸਫਾਈਆਂ ਕਰਦੇ। ਕੇਰਾਂ ਮੈਂ ਧੂਪ ਬੱਤੀ ਪਹਿਲਾਂ ਹੀ ਲਾਤੀ, ਮੈਂ ਕਿਹਾ ਕਿਉਂਕਿ ਸਫਾਈਆਂ ਕਰਦੇ ਦੋ ਚਾਰ ਘੰਟੇ ਵੱਧ ਲੱਗ ਜਾਣ, ਕਿਉਂਕਿ ਦੁਪਹਿਰੇ ਧੂਪ ਬੱਤੀ ਲਾਉਂਦੇ ਚੰਗੇ ਨਹੀਂ ਲੱਗਦੇ। ਹੁਣ ਹੀ ਮੈਂ ਕਿਹਾ ਕੰਮ ਨਿਬੇੜੀਏ ਆਪਾਂ ਸਾਰੇ। ਤੇ ਹੁਣ ਮੈਂ ਹੋਰ ਕੋਈ ਕੰਮ ਯਾਦ ਕਰਦਾ। ਤਕਰੀਬਨ ਤਾਂ ਬਸ ਇੰਨਾ ਥਾਂ ਹੀ ਧੋਣਾ ਹੈਗਾ, ਬਾਕੀ ਮੋਟਰਸਾਈਕਲ ਆਪਣੇ ਅੱਧੇ ਤਿਆਰ ਆ ਹਨਾ। ਠੀਕ ਅੱਛਾ, ਗਿੱਲੀ ਕਰ ਲਈ ਦੁਕਾਨ। ਹੁਣ ਜਿਹੜੀ ਆਹ ਕਾਲਸ ਜਾਂਦੀ ਆ, ਜਿੱਥੇ ਆਪਾਂ ਮੋਟਰਸਾਈਕਲ ਦਾ ਪਿਛਲਾ ਟਾਇਰ, ਮੂਹਰਲਾ ਟਾਇਰ, ਸੈਂਟਰ ਦੇ ਵਿੱਚ ਇੰਜਣ ਨਹੀਂ ਹੁੰਦਾ, ਕਈ ਵਾਰ ਮੁਗਲੈਲ ਡੁੱਲਦਾ ਜਾਂ ਮਾੜਾ ਮੋਟਾ ਪੈਟਰੋਲ ਡੁੱਲਦਾ ਗਾ, ਇਹ ਉਹਦੇ ਕਰਕੇ ਕਾਲਸ ਪੈ ਜਾਂਦੀ ਹੈ। ਲਿਆ ਵੀ ਮੁੰਡਿਆ ਹਾਰਪਿਕ ਲਿਆ। ਹੁਣ ਬੁਰਸ਼ ਦੱਸ ਕਿਹੜੇ ਕਿਹੜੇ ਆ ਤੇਰੇ ਕੋਲ?
ਬਸ ਮੇਰੇ ਕੋਲ ਦੋ ਤਿੰਨ ਹੋ ਗਏ।
ਆ ਦੰਦਾਂ ਵਾਲਾ ਬੁਰਸ਼ ਹੋ ਗਿਆ, ਦੂਜਾ ਬੁਰਸ਼ ਹੋ ਗਿਆ ਹਨਾ। ਲਿਆ ਫਿਰ, ਲਿਆ ਬੁਰਸ਼ ਨੇੜੇ ਹੀ ਲਿਆ ਪੁੱਤ। ਸਫਾਈ ਸ਼ੁਰੂ ਕਰੀਏ, ਸਫਾਈ ਅਭਿਆਨ ਸ਼ੁਰੂ ਕੀਆ ਜਾਏ।
ਅਰੇ ਪੁੱਤ, ਇਹਨੂੰ ਐਂ ਕਰਕੇ ਇੱਥੇ ਅਪਲਾਈ ਕਰ ਦਿੰਦੇ ਆ। ਇਹ ਐਦਾਂ ਕਰਕੇ ਹਲਕਾ ਹਲਕਾ ਲਾਵਾਂਗੇ ਆਪਾਂ। ਡੀਜ਼ਲ ਦਾ ਲੋੜ ਹੀ ਨਹੀਂ ਹੈਗੀ। ਲੈ ਬੁਰਸ਼ ਲਿਆ, ਰਗੜਾਈ। ਹੁਣ ਇਹ ਬੁਰਸ਼ ਦਾ ਤੁਸੀਂ ਕਹੋਗੇ ਛੋਟਾ ਹੈਗਾ, ਪਰ ਆਪਾਂ ਬਾਹਲੀ ਜਗ੍ਹਾ ਤੇ ਤਾਂ ਮਾਰਨਾ ਨਹੀਂ। ਇਹ ਜਿੱਥੇ ਵੀ ਮਾਰਨਾ ਤਾਂ ਰਗੜ ਰਗੜ ਕੇ ਮਾਰ। ਓਏ ਦੰਦ ਜਿਹਦਾ ਆਪਾਂ ਉਹ ਟਾਇਰ ਰਗੜਦੇ ਹੁੰਦੇ ਮੋਟਰਸਾਈਕਲ ਦੇ, ਉਹ ਆਹ ਉਹ ਲਿਆ, ਉਹ ਵੱਡਾ ਬੁਰਸ਼ ਹੈਗਾ, ਉਹਦੇ ਨਾਲ ਛੇਤੀ ਨਿਕਲੂਗਾ। ਐਂ ਤਾਂ ਫਿਰ ਆਪਾਂ ਹੱਥ ਨਹੀਂ ਕਰ ਲਾਂਗੇ। ਇਹ light, this light, this light, this light, this is fine, very good ਬੇਟਾ, ਵੈਰੀ ਗੁੱਡ। ਆਪਕੀ ਯਾਦਾਸ਼ਤ ਸ਼ਕਤੀ ਬਹੁਤ ਜ਼ਿਆਦਾ ਅੱਛੀ ਹੈ। ਚਲ ਮਿਲਦੇ ਹਾਂ ਜੀ, ਪਹਿਲਾਂ ਕੰਮ ਕਰ ਲਈਏ ਥੋੜ੍ਹਾ ਜਿਹਾ। ਇਹ ਤਾਂ ਕਰਕੇ ਹੋਇਆ ਸਾਰਾ ਕੁਝ, ਥੱਲੇ ਬਾਲ ਨਹੀਂ ਲੱਗਿਆ ਹੋਇਆ ਸੀਗਾ, ਬਾਲ ਖੁੱਲ੍ਹਾ ਸੀਗਾ, ਉਹਦੇ ਕਰਕੇ ਸਾਰਾ ਪਾਣੀ ਆ ਗਿਆ। ਹੁਣ ਸਾਡੀ ਸਾਰੀ ਮਿਹਨਤ ਤੇ ਪਾਣੀ ਫਿਰ ਗਿਆ। ਫਿਰ ਹੀ ਆ ਹੁਣ ਕਿਤੇ ਅਸੀਂ ਦੁਕਾਨ ਹੁਣ ਧੋ ਦੇਣੀ ਸਾਰੀ, ਸਾਰਾ ਕੰਮ ਖਰਾਬ ਹੋ ਗਿਆ ਇੱਥੇ। ਪਤਾ ਨਹੀਂ ਕਿਹੜੇ ਮੜੂਸ ਦਾ ਮੂੰਹ ਦੇਖ ਕੇ ਤੁਰੇ ਸਵੇਰੇ ਸਵੇਰੇ। ਇੱਥੇ ਸਾਰਾ ਕੰਮ ਜਿਹੜਾ ਅੱਧੇ ਘੰਟੇ 'ਚ ਹੋਣਾ ਸੀ, ਹੁਣ ਦੋ ਘੰਟੇ ਖਰਾਬ ਹੋਣਗੇ ਹੀ। ਸਾਰਾ ਮੂਡ ਖਰਾਬ ਹੋ ਗਿਆ। ਲਓ ਵੀ ਮਿੱਤਰੋ, ਦਈਏ ਬਦਾਮ ਵਧਾਈਆਂ ਦਈਏ ਆਪਣੇ ਭਰਾ ਨੂੰ। ਆਪਣੇ ਭਰਾ ਨੇ ਗੱਡੀ ਲਿਆਂਦੀ Brezza top model, ਠੀਕ ਆ, ਖੋਲੀ ਪਈ ਆ ਹੁਣ ਸਰ, ਮੈਟਿੰਗ ਲੱਗਿਆ ਪਿਆ ਕਰਾਉਣ। ਸਨਰੂਫ ਵਾਲੀ ਆ ਓਏ, ਕੀ ਬਾਤ ਹੈ। ਨਾ ਨਾ, ਸਨਰੂਫ ਵਾਲੀ ਗੱਡੀ ਹੈਗੀ, ਆਪਣੇ ਭਰਾ ਨੇ ਲਿਆਂਦੀ ਆ ਟੌਪ ਮਾਡਲ ਬਰੀਜਾ। ਨਾ ਸਿਰਾ ਗੱਡੀ ਯਾਰ। ਕਿੰਨੇ ਏਅਰ ਬੈਗ ਵਾਲੀ ਆ ਇਹ। ਚੱਲ ਵਧਾਈਆਂ ਕਰਤੀਆਂ ਭਰਾ ਨੇ। ਉਹਨੇ ਮੈਟਿੰਗ ਲੱਗਿਆ ਪਿਆ ਕਰਾਉਣ ਅੱਜ ਗੱਡੀ ਦੇ, ਮੈਟਿੰਗ ਮੂਟਿੰਗ ਕਰਾਈ ਜਾਂਦਾ ਹੈਗਾ। ਗੱਡੀ ਸੋਹਣੀ ਆ ਯਾਰ ਅੰਦਰ। ਇਹ ਬਰੀਜਾ ਆਪਾਂ ਚਲਾ ਕੇ ਕਦੇ ਦੇਖੀ ਨਹੀਂ ਸੀਗੀ, ਇਹਦਾ ਅੱਜ ਦੇਖੀ ਹੈਗੀ, ਪਹਿਲਾਂ ਵਾਲੀ ਤਾਂ ਚਲਾਈ ਹੋਈ ਆ ਆਪਣੀ ਬਰੀਜਾ। ਐਲ ਸੀ ਡੀ ਵੀ ਠੀਕ ਆ ਗਈ, ਵਧੀਆ ਓਕੇ ਦੀ ਰਿਪੋਰਟ ਆ ਜਮਾ ਗੱਡੀ। ਚਲੋ ਸਪੈਸ਼ਲ ਗਰਮੀ 'ਚ ਇਹਦੇ ਕੋਲ ਆਏ ਆਂਗੇ ਧਨੌਲੇ ਰੋਡ ਤੇ। ਆਪਣਾ ਭਰਾ ਮਨਦੀਪ ਆ ਉਰੇ, ਉਹ ਕੰਮ ਕਰਦਾ ਇਹ ਚੀਜ਼ ਦਾ, ਮੈਟਿੰਗ ਦਾ, ਸਪੀਕਰਾਂ ਦਾ, ਸਾਰੇ ਦਾ ਕੰਮ ਕਰਦਾ ਗਾ ਉਹ। ਸਪੇਸ ਵਗੈਰਾ ਠੀਕ ਆ। ਬਾਕੀ ਜੋ ਸੀਟਾਂ ਸੁੱਟਾਂ ਜੜੀਆਂ ਕਿ ਉਹ ਚਲਾ ਚਲੂ ਕੇ ਦੇਖਾਂਗੇ ਗੱਡੀ ਕਿਵੇਂ ਲੱਗਦੀ ਆ। ਸਨਰੂਫ ਉੱਪਰ ਲੱਗਿਆ ਹੋਇਆ ਹੈਗਾ, ਗੱਡੀ ਊਈਂ ਸੋਹਣੀ ਬਹੁਤ ਆ ਗਈ। ਸੈਂਸਰ ਵਗੈਰਾ ਵੀ ਵਧੀਆ ਲੱਗੇ ਹੋਏ ਨੇ, ਰਿਕੁਆਇਰਡ ਸੈਂਸਰ ਲੱਗੇ ਹੋਏ ਨੇ। ਲਾਏ ਆਪਾਂ ਨੂੰ ਕੰਪਨੀ ਵੱਲੋਂ ਮਿਲ ਜਾਂਦੇ ਨੇਗੇ। ਲਾਏ ਦਾ ਸਾਈਜ਼ ਹੈਗਾ ਗਾ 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 ਸੋਲਾਂ ਇੰਚ, ਸੋਲਾਂ ਇੰਚ ਲਾਏ ਆ। ਸਫਾਈ ਕਰਤੀ ਜੀ ਦੁਕਾਨ ਦੀ, ਠੀਕ ਆ। ਜਿਹੜੀ ਤੁਹਾਨੂੰ ਕਾਲਸ ਦਿਖਾਈ ਸੀ, ਨਾਲ ਕਾਲਸ ਦਿਖਾ ਰਿਹਾ ਨਾਲ ਨਾਲ ਫੋਟੋ ਦੇ, ਸਾਰੀ ਮਿਟ ਗਈ। ਹਾਰਪਿਕ ਨੂੰ ਵੀ ਹਿਸਾਬ ਨਾਲ ਲਾਉਣਾ ਪੈਂਦਾ ਗਾ, ਜ਼ਿਆਦਾ ਹਾਰਪਿਕ ਲੱਗਿਆ ਔਖਾ ਕਰਦਾ ਗਾ ਇਹ। ਮਤਲਬ ਮੰਨ ਕੇ ਚਲੋ ਇੰਨੀ ਕੁ ਚਮਕ ਬਹੁਤ ਆ ਤਕਰੀਬਨ। ਆਹ ਜਿਹੜਾ ਗੰਦ ਪਿਆ ਹੈਗਾ ਸਾਡੇ ਪੈੜਾਂ ਨਾਲ ਹੀ ਪਿਆ ਹੈਗਾ, ਗਿੱਲਾ ਸੀ ਅਜੇ ਫਰਸ਼। ਮੋਟਰਸਾਈਕਲ ਹਜੇ ਤੱਕ ਧੋਣ ਲੱਗੇ ਪਏ ਆ, ਡੇਢ ਵੱਜ ਗਿਆ।
ਮੈਂ ਨਾ ਪਾਲਸ਼ ਦੀ ਢੋਲੀ ਜੀ ਥੱਲਾ ਦਿਸਣ ਲਾਤਾ ਉਹ ਮਿੰਟ ਜੇ ਚ। ਉਹ ਤੇਰਾ ਅੱਠ ਨੌ ਮੋਟਰਸਾਈਕਲ ਦਾ ਇੰਨੀ ਪਾਲਸ਼ ਯਾਰ, ਉਹ ਕਾਮਲਿਆਂ ਵਾਂਗੂ ਲੱਗਿਆ ਪਿਆ ਮਾਰਨ। ਲੋਡ ਪੈ ਗਿਆ ਤੇਰੇ ਦਿਮਾਗ ਤੇ ਕੋਈ। ਕਿੰਨੇ ਮੋਟਰਸਾਈਕਲ ਤਿਆਰ ਕੀਤੇ ਹੁਣ? ਲਾ ਅੰਦਰ ਲਾਉਣ ਵਾਲੇ ਹੋ ਗਏ, ਹੁਣ ਲਾ ਦਈਏ? ਚੱਲ ਲਾਈਏ ਅੰਦਰ।